ਅੱਜ 3 ਸਾਲਾਂ ਤੋਂ ਇਹ ਬੱਚਾ ਸਕੂਲ ਨਹੀਂ ਜਾ ਰਿਹਾ ਤੇ ਇਹ ਮੋਬਾਈਲ ਤੇ ਭੈਣੇ 7-8 ਸਾਲ ਹੋ ਗਏ ਨੂੰ ਹਾਂਜੀ ਇਹ 6th ਦੇ ਵਿੱਚ ਨਹੀਂ ਸਟੱਡੀ ਛੱਡਤੀ ਅਸੀਂ ਗੱਲ ਭੈਣ ਜੀ ਜੀ ਦਾਦਾ ਜੀ ਨੇ ਬੱਚੇ ਦੇ ਹਾਂਜੀ ਠੀਕ ਹੈ ਸਤਿ ਸ੍ਰੀ ਅਕਾਲ ਤੁਸੀਂ ਦਾਦੀ ਜੀ ਹੋ ਠੀਕ ਹੈ ਮਾਂ ਕੋਈ ਨਾ ਘਬਰਾਓ ਨਾ ਫਿਕਰ ਨਾ ਕਰੋ ਵਾਹਿਗੁਰੂ ਮਿਹਰ ਕਰਨਗੇ ਭਗਵਾਨ ਜੀ ਚੰਗਾ ਕਰਨਗੇ ਅਸੀਂ ਆਏ ਆ ਉਹਨੂੰ ਬੱਚੇ ਨੂੰ ਚੰਗੇ ਵਾਸਤੇ ਆਏ ਆ ਕਿਤੇ ਉੱਪਰ ਹਾਂਜੀ ਕਿੰਨੇ ਸਾਲ ਤੋਂ ਭੈਣੇ ਇਦਾਂ ਵਾ 8 ਸਾਲ ਹੋ ਗਏ ਔਰ ਸਕੂਲੇ ਨਹੀਂ ਜਾਂਦਾ ਬਿਲਕੁਲ 8 ਸਾਲ ਤੋਂ ਸਕੂਲ ਨਹੀਂ ਜਾ ਰਿਹਾ ਇਹ ਆਕਸਾਲ ਤੋਂ ਬੱਚਾ ਰੂਮ ਦੇ ਵਿੱਚ ਹੀ ਰਹਿੰਦਾ ਘਰ ਦੇ ਵਿੱਚ ਹੀ ਰਹਿੰਦਾ ਹੈ ਘਰ ਆ ਬਸ ਜੇ ਘਰ ਦੇ ਉਹਨੂੰ ਕਹਿੰਦੇ ਆ ਨਾ ਹੁਣ ਤੋਂ ਉਹਨੂੰ ਸਕੂਲ ਜਾਣ ਨੂੰ ਪੜ੍ਹਨ ਨੂੰ ਕੁਝ ਕਰਨ ਨੂੰ ਤਾਂ ਗੁੱਸਾ ਕਰਦਾ ਬਹੁਤ ਹੈਲੋ ਗੁਇਲ ਸਾਹਿਬ ਕਿਦਾਂ ਤੁਹਾਡਾ ਡੇਟ ਆਫ ਬਰਥ ਕੀ ਗੁਇਲ ਸਾਹਿਬ 25 ਮਈ 25 ਮਈ ਔਰ ਈਅਰ 2007 2007 ਓਕੇ ਤੇ ਫਿਰ ਤੂੰ ਹੋ ਗਿਆ ਹੁਣ 18 ਸਾਲ ਦਾ ਹੈ ਵੈਰੀ ਗੁੱਡ ਦਾੜੀ ਮੋਛਾਂ ਆਉਣ ਲੱਗੀਆਂ ਹੁਣ ਤਾਂ ਗੱਭਰੂ ਹੋ ਗਿਆ ਮੁੰਡਾ ਹੈ ਅਸੀਂ ਤੇਰੇ ਕੋਲ ਇਸ ਕਰਕੇ ਆਏ ਆ ਵੀ ਅਸੀਂ ਚਾਹੁੰਦੇ ਆ ਵੀ ਤੇਤੋਂ ਕੁਝ ਚੀਜ਼ਾਂ ਸਮਝਣੀਆਂ ਚਾਹੁੰਦੇ ਆ ਕੋਈ ਸਿੱਖਣੀਆਂ ਚਾਹੁੰਦੇ ਆ ਕੁਝ ਪੁੱਛਣਾ ਚਾਹੁੰਦੇ ਆ ਵੀ ਤੂੰ 8 ਸਾਲ ਤੋਂ ਮੋਬਾਈਲ ਤੇ ਹੈ ਨਾ ਮੋਬਾਈਲ ਦਿਖਾਈ ਇਤਰਾ ਕਿੱਥੇ ਇਹ ਤੇ ਮੋਬਾਈਲ ਨਹੀਂ ਜਾਂ ਕਿ ਪੁੱਤ। ਮੈਨੂੰ ਦੇਖਣਾ ਹੀ ਆਂ, ਸਿਰ ਖੋਲਣਾ ਨਹੀਂ ਉਹਨੂੰ ਆਨ ਨਹੀਂ ਕਰਨਾ, ਸਿਰਫ ਦੇਖਣਾ ਹੀ ਆਂ ਤੇਰੇ ਹੱਥ 'ਚ ਹੀ ਰਹਿਣਾ। ਦਿਖਾ ਤਾਂ ਦੇ ਪੁੱਤ ਗੋਇਲ, ਉਹ ਪਿਆਰ ਜਲਮਾ ਲੈ ਲੈਣਾ ਫਿਰ ਆਪੇ ਲੈ ਲੈ। ਕਿਹਦਾ ਵਾ? ਉਹ ਕਿਹੜਾ ਫੋਨ ਆ? ਕੋਈ ਨਹੀਂ। ਇਹ ਤੇਰਾ ਨਹੀਂ ਫੋਨ। ਐਸੇ ਦੇਖਣਾ ਹੀ ਆਂ ਨਾ, ਕੁਝ ਨਹੀਂ ਕਰਨਾ। ਕੁਝ ਨਹੀਂ ਪੁੱਤ, ਆਪਾਂ ਦੇਖਣ ਜੜਾ। ਇੰਨੇ ਸਾਲਾਂ ਤੋਂ ਤੂੰ ਜਿਹੜੀ ਚੀਜ਼ ਕਰ ਰਿਹਾ ਅਸੀਂ ਸਿਰਫ ਸਕੂਲ ਤੋਂ ਸਕੂਲ ਵੀ ਚਲੇ ਜਾਈਂ ਆਪਾਂ ਤਾਂ ਪੁੱਤ ਐਕਸਪਲੋਰ ਕਰਨਾ ਹੈ ਸਿਰਫ ਤੇਰੇ ਨਾਲ ਕੁਝ ਸਮਾਂ ਨਿਕਲ ਤਾਂ ਬਸ ਤੈਨੂੰ ਹਣਾ ਥੋੜਾ ਟਾਈਮ ਸਪੈਂਡ ਕਰਨਾ ਹੈ ਪੁੱਤ ਅਸੀਂ ਕੋਈ ਤੈਨੂੰ ਉਹ ਤੈਨੂੰ ਗਾਈਡ ਹੀ ਕਰਨਾ ਵਾ ਸਾਰਿਆਂ ਨੂੰ ਰੈਡੀ ਗਟ ਇਹ ਫੋਨ ਚੂਜ਼ ਕਰਦਾ ਕਿਹੜਾ ਫੋਨ ਆ ਪੁੱਤ ਇਹ ਹੈ ਰੀਅਲਮੀ ਰੀਅਲਮੀ ਉਹਨਾਂ ਕਰ ਬੇਟਾ ਓਕੇ ਲੌ ਖੋਲੇ ਤਾਂ ਬੇਟਾ ਆਪ ਹੀ ਕੋਈ ਅਸੀਂ ਫੜਨਾ ਨਹੀਂ ਦਿੱਤੋ ਪੜ੍ਹਨ ਨੂੰ ਸਰਫਰ ਮੈਂ ਦੇਖ ਮੈਂ ਸਿਰਫ ਦੇਖਣਾ ਚਾਹੁੰਨਾ ਵੀ ਤੂੰ ਯੂਜ਼ ਕੀ ਕਰਦਾ ਮਤਲਬ ਤੇਰੇ ਸਕਰੀਨ ਤੇ ਇਸ ਟਾਈਮ ਮੰਨ ਲਓ ਸਕਰੋਲ ਤੇ ਕੀ ਪਿਆ ਉਹ ਬਸ ਇਹ ਹੀ ਦੇਖਣਾ ਚਾਹੁੰਦੇ ਆ ਪਲੀਜ਼ ਖੋਲ ਨਾ ਪੁੱਤ ਕੋਰਾ ਕਹ ਮੈਂ ਤੂੰ ਗੰਦਾ ਮੈਂ ਠੀਕ ਹੋ ਗਿਆ ਮੈਨੂੰ ਕੁਝ ਨਹੀਂ ਹੋਇਆ ਦੇਖ ਮਾਨਿਕ ਤੂੰ ਚੌਣਾ ਨਾ ਵੀ ਤੂੰ ਆਪਣੀ ਲਾਈਫ ਦੇ ਵਿੱਚ ਅੱਗੇ ਵਧੇ ਲਾਓ ਖੋਲ ਕੇ ਦਿਖਾ ਸਾਨੂੰ ਪਤਾ ਲੱਗੇ ਵੀ ਤੂੰ ਬਿਲਕੁਲ ਨਾਰਮਲ ਆ ਮੈਂ ਫੋਨ ਫੜਦਾ ਨਹੀਂ ਦੇ ਦੋ بس تو ਆਪਣੇ ਆਪ ਕੋਈ ਮੈਨ ਚਾਹਨਾ ਮੈਂ ਤੂੰ ਮੈਨੂੰ ਇੱਦਾਂ ਖੋਲ ਕੇ ਸਕਰੀਨ ਤੇ ਪਹਿਲੀ ਐਪ ਤੇ ਦੂਜੀ ਐਪ ਕਿਹੜੀ ਖੁੱਲੀ ਹੋਈ ਉਹ ਦਿਖਾ ਦੇ ਬਸ ਕੋਈ ਗੱਲ ਨਹੀਂ ਠੀਕ ਹੋਣਾ ਨਾ ਪੜਦਾ ਨਾ ਲਾਈਫ ਬਣਾਣੀ ਆ ਤਾਂ ਖੋਲ ਦੇ ਫੋਨ ਉਹ ਕੋਈ ਤਾਂ ਇਹਦੇ ਟਰੀਟਮੈਂਟ ਵੀ ਤਾਂ ਹੀ ਹੋਊਗਾ ਨਾ ਮੈਂ ਤੁਹਾਨੂੰ ਦੱਸਿਆ ਉੱਥੇ ਮੈਡੀਸਨ ਦੇਣੀ ਆ ਤੇਰਾ ਥੋੜਾ ਜਿਹਾ ਟਰੀਟਮੈਂਟ ਕਰਨਾ ਬਸ ਠੀਕ ਹੋ ਗਿਆ ਪੁੱਤ ਤੂੰ ਬੜੇ ਲਿਖਿਆ ਹੈ ਨਾ ਤੈਨੂੰ ਪਤਾ ਨਾ ਲਾਈਫ ਕੀ ਨੂੰ ਕਹਿੰਦੇ ਆ ਲਾਈਫ ਕਹਿੰਦੇ ਇੱਕ ਬੱਚਾ ਘਰ ਦੇ ਵਿੱਚ ਜਨਮ ਲੈਂਦਾ ਔਰ ਉਹਨੂੰ ਮਾਂ-ਬਾਪ ਔਰ ਦਾਦਾ-ਦਾਦੀ ਉਹਦੇ ਤੋਂ ਬਹੁਤ ਸਾਰੀਆਂ ਉਮੀਦਾਂ ਰੱਖਦੇ ਆ ਹਨਾ ਵੀ ਸਾਡਾ ਬੱਚਾ ਹੋਇਆ ਫਿਰ ਉਹ ਸਹੇਰੇ ਬੰਦਦੇ ਆ ਖੁਸ਼ੀਆਂ ਮਨਾਉਂਦੇ ਆ ਹਨਾ ਹੁੰਦੀਆਂ ਨੇ ਗੱਲਾਂ ਤੇਰੇ ਵੀ ਹੋਈਆਂ ਸੀ ਹਨਾ ਫਿਰ ਮੰਮੀ-ਪਾਪਾ ਤੈਨੂੰ ਪੜਨ ਲਾਉਂਦੇ ਆ ਵੀ ਸਾਡਾ ਬੱਚਾ ਪੜ੍ਹੂਗਾ ਫਿਰ ਮੰਮੀ-ਪਾਪੇ ਦੇ ਬਹੁਤ ਸਾਰੇ ਸੁਪਨੇ ਹੁੰਦੇ ਆ ਵੀ ਮੇਰਾ ਬੇਟਾ ਡਾਕਟਰ ਬਣੋ ਮੇਰਾ ਬੇਟਾ ਇੰਜੀਨੀਅਰ ਬਣੋ ਹਨਾ ਮੇਰਾ ਬੇਟਾ ਪਾਇਲਟ ਬਣੋ ਇਦਾਂ ਹੀ ਤੇਰੇ ਤੋਂ ਵੀ ਬਹੁਤ ਸਾਰੇ ਸੁਪਨੇ ਸੀ ਤੇਰੇ ਮੰਮੀ-ਪਾਪ ਔਰ ਹੁਣ ਤੂੰ ਉਹਨਾਂ ਦੇ ਸੁਪਨੇ ਪੂਰੇ ਨਹੀਂ ਕਰਨਾ ਚਾਹੁੰਦਾ ਚਾਹਨਾ ਔਰ ਫਿਰ ਉਹਨਾਂ ਨੂੰ ਸੁਪਨਿਆਂ ਨੂੰ ਪੂਰਾ ਕਰਨ ਲਈ ਕੀ ਕਰਨਾ ਚਾਹੀਦਾ ਤੈਨੂੰ ਸਕੂਲ ਜਾਣਾ ਚਾਹੀਦਾ ਹੁਣ ਇੱਕ ਵਿਸ਼ਵਾਸ ਕਰਕੇ ਮੈਂ ਸਿਰਫ ਤੇਰੇ ਮੋਬਾਈਲ ਤੇ ਹੀ ਦੇਖਣਾ ਚਾਹੁੰਦਾ ਤੂੰ ਅੱਜ ਕੀ ਕੀਤਾ ਇਹਦੇ ਤੇ ਮੇਰੇ ਪੁੱਤ ਤੈਨੂੰ ਵੀ ਪਤਾ ਅੱਜ ਕੱਲ੍ਹ ਲੋਕ ਖਲਵਾਉਣੇ ਕੋਈ ਔਖੀ ਗੱਲ ਨਹੀਂ ਖੁੱਲ ਸਕਦੀ ਲੋਕਾਂ ਨਾਲ ਜਿਵੇਂ ਤਿੱਤੋ ਫੋਨ ਹੁਣ ਫੜ ਲਵਾ ਮੈਂ ਲੋਕ ਖਲਵਾ ਸਕਦਾ ਜਰਾ ਹੈਨਾ ਤਰੀ ਡੇਟ ਆਫ ਬਰਥ ਵੀ ਪਤਾ ਮੇਲ ਤੋਂ ਪਤਾ ਲੱਗ ਗਿਆ ਸਾਰਾ ਕੁਝ ਚੱਕ ਕੇ ਉਹ ਤੋਂ ਹੋ ਜਾਣਾ ਡੇਟ ਆਫ ਬਰਥ ਪਤਾ ਬਾਕੀ ਦੀ ਸਾਰੀ ਨਿਕਲ ਆਉਣੀ ਤੈਨੂੰ ਪਤਾ ਨਾ ਇਹ ਹੀ ਕੁਐਸਚਨ ਪੁੱਛੂਗੇ ਉਹ ਕਿ ਤੁਹਾਡੀ ਡੇਟ ਆਫ ਬਰਥ ਕੀ ਹੈ ਉਹ ਤੂੰ ਮੈਨੂੰ ਦੱਸਦੀ ਹੈ ਮੇਲ ਆਈਡੀ ਤੇ ਇਹ ਹੀ ਚੱਕਣਾ ਹਾਂ ਕੀ ਕਰਾਂਗੇ ਆਥੈਂਟਿਕ ਆਈਡ ਲਾਈ ਹੋਈ ਤੇਰੀ ਕੋਈ ਕਿੰਨੇ ਲਾਏ ਹੋਇਆ ਚਲੋ ਆਪਾਂ ਐ ਕਰਦੇ ਆਪਾਂ ਸ਼ਰਤ ਲਾ ਲੈਨੇ ਆ ਤੂੰ 10 ਮਿੰਟ ਫੋਨ ਮੈਨੂੰ ਦੇ ਮੈਂ ਸਾਰੇ ਲੋਕ ਖੋਲ ਲੈਣਾ ਤੇਰੇ ਖੋਲ 10 ਮਿੰਟ ਦੇ ਦੇ ਮੈਨੂੰ ਲਾਸ਼ਰਤ ਵੀ じゃ ਫਿਰ ਆਪੇ ਖੋਲ ਦੇ ਯਾਰ ਆਪਾਂ ਕਿਹੜਾ ਕੁਝ ਗਲਤ ਕਹਿਣਾ ਆਪਾਂ ਕੁਝ ਤੇਰੇ ਹੱਥ 'ਚ ਹੀ ਰਹਿਣਾ ਫੋਨ ਤੇਰੇ ਹੱਥ 'ਚ ਹੀ ਰਹਿਣਾ ਸਾਰਾ ਕੁਝ ਤੂੰ ਕਹਿੰਦਾ ਮੈਂ ਠੀਕ ਹੂੰ ਤਰਾਂ ਦਾ ਤੂੰ ਬਾਹਰ ਚੱਲਦੇ ਆਪਾਂ ਛੱਡ ਨਾ ਦੇ ਖੋਲ ਕੋਈ ਨਾ ਨਾ ਖੋਲ ਕੇ ਦੇ ਕੋਈ ਅਸੀਂ ਨਿਕਲਾਉਂਦੇ ਦਿੱਤਾ ਹਾਂ ਹਾਂ ਰੱਖਦੇ ਮੋਬਾਈਲ ਇੱਥੇ ਆ ਜਾ ਮੋਬਾਈਲ ਨੂੰ ਲੋਡ ਕਰ ਦੇ ਚੱਲ ਚੱਲ ਇਹ ਚੱਲ ਜੂ ਆ ਜਾ ਮੇਰਾ ਪਤਾ ਆ ਰਹੇ ਆ ਰਹੇ ਮਮਾ ਆ ਰਹੇ ਪੁੱਤ ਮਮਾ ਆ ਰਹੇ ਹੁੰਦੇ ਬਹੁਤ ਹੁੰਦੇ ਇਹ ਬੱਚਾ ਬਾਜੀ ਪਿਛਲੇ 3 ਸਾਲਾਂ ਤੋਂ ਸਕੂਲ ਨਹੀਂ ਜਾ ਰਿਹਾ ਔਰ ਇੱਕ ਗੇਮ ਸਾਰਾ ਦਿਨ ਖੇਡੀ ਜਾਣੀ ਸਕਰੋਲ ਕਰੀ ਜਾਣਾ ਮੋਬਾਈਲ ਦੇਖੀ ਜਾਣਾ ਜਿਹੜੇ ਬੱਚੇ ਤੋਂ ਬਹੁਤ ਸਾਰੀਆਂ ਮਾਪੇ ਨੂੰ ਉਮੀਦਾਂ ਸੀ ਅੱਜ ਇੰਟਰਨੈਟ ਦੀ ਦੁਨੀਆ ਦੇ ਵਿੱਚ ਉਹਨਾਂ ਬੱਚਿਆਂ ਨੂੰ ਆ ਮੋਬਾਈਲਾਂ ਨੇ ਖਾ ਲਿਆ ਮੋਬਾਈਲਾਂ ਨੇ ਪਤਾ ਨਹੀਂ ਸਾਡਾ ਕਿੰਨਾ ਕੁਝ ਹਜਮ ਕਰ ਲਿਆ ਮੋਬਾਈਲਾਂ ਨੇ ਕਿਤਾਬਾਂ ਖੋਲੀਆਂ ਸਾਡੇ ਤੋਂ ਸਾਡੇ ਬੱਚਿਆਂ ਦੀ ਅਟੈਚਮੈਂਟ ਸੀ ਜਿਹੜੀ ਉਹ ਖੋਲੀ ਘਰ ਦੇ ਵਿੱਚ ਇੱਕ ਦੂਜੇ ਨਾਲ ਮਿਲਣਾ ਵਰਤਣਾ ਖੋਲਿਆ ਪਤਾ ਨਹੀਂ ਮੋਬਾਈਲ ਕੀ ਕੁਝ ਖਤਮ ਕਰੀ ਜਾਂਦਾ ਪਰ ਹੁਣ ਸਾਡਾ ਜਿਹੜਾ ਜੀਵਨ ਆ ਸਾਡੇ ਜਿਹੜੀ ਜੀਵਨ ਰੇਖਾ ਸਾਡੇ ਬੱਚੇ ਆ ਉਹ ਵੀ ਖੋ ਰਿਹਾ ਇਹ ਮੋਬਾਈਲ। ਆਪ ਇੱਥੇ ਬਹੁਤ ਸਾਰੇ ਲੋਕ ਕਹਿਣਗੇ ਵੀ ਮਾਪੇ ਰੋਕਦੇ ਕਿਉਂ ਨਹੀਂ? ਮਾਪੇ ਨੇ ਮੋਬਾਈਲ ਕਾਹਤੋਂ ਲੈ ਕੇ ਦਿੱਤਾ। ਮਾਪੇ ਬਾਪ ਰੀਚਾਰਜ ਕਾਹਤੋਂ ਕਰਾਉਂਦਾ। ਤੇ ਉਹ ਮਾਪੇ ਮਜਬੂਰ ਆ ਕੱਲਾ ਬੱਚਾ ਵਾ। ਉਹ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਂਦਾ। ਮਾਰਦਾ, ਪੰਨ ਤੋੜ ਕਰਦਾ, ਰੋਟੀ ਨਹੀਂ ਖਾਂਦਾ, ਗੁੱਸਾ ਕਰਦਾ। ਫਿਰ ਮਾਪੇ ਕੀ ਕਰਨ? ਮਾਪੇ ਮੋਬਾਈਲ ਦਾ ਰੀਚਾਰਜ ਕਰਾ ਤੇ ਉਹਨੂੰ ਸ਼ਾਂਤ ਕਰ ਲੈਂਦੇ ਆ। ਸਕੂਲ ਨਹੀਂ ਜਾਂਦਾ ਮਾਪੇ ਸਮਝਾਉਂਦੇ ਆ, ਮਨਾਉਂਦੇ ਆ। ਤਾਰੂ ਕਹਿੰਦਾ ਮੈਂ ਨਹੀਂ ਜਾਣਾ ਫਿਰ ਉਹ ਅਗਰੈਸਿਵ ਹੋ ਜਾਂਦਾ ਬਹੁਤ ਜ਼ਿਆਦਾ ਗੁੱਸਾ ਕਰਦਾ ਤਾਂ ਇਦਾਂ ਹੀ ਸਮਾਂ ਬੀਤਦਾ ਬੀਤਦਾ ਅੱਜ 3 ਸਾਲਾਂ ਤੋਂ ਇਹ ਬੱਚਾ ਸਕੂਲ ਨਹੀਂ ਜਾ ਰਿਹਾ ਇਹ ਮੋਬਾਈਲ ਤੇ ਭੈਣੇ 7-8 ਸਾਲ ਹੋ ਗਏ ਨੂੰ ਹਾਂਜੀ ਇਹ 6th ਦੇ ਵਿੱਚ ਨੇ ਸਟੱਡੀ ਛੱਡਤੀ ਸੀ ਹੂੰ ਮੈਂ ਬਹੁਤ ਇਹਨੂੰ ਜ਼ਬਰਦਸਤੀ ਫਿਰ ਇੱਥੇ ਗਵਰਨਮੈਂਟ ਸਕੂਲ 'ਚ ਲਗਾਇਆ ਹੂੰ ਉੱਥੇ ਇਹਨੇ 7th ਕੀਤੀ ਫਿਰ 8th ਦੇ ਵਿੱਚ ਫੇਰ ਇਹਨੇ ਛੱਡ ਪਾਇਆ ਕਿਉਂ ਮੈਂ ਪੜ੍ਹਨ ਦੇਣੇ ਹੈਗੇ ਕੋਈ ਨੋਸ਼ ਆਂਦਾ ਨਹੀਂ ਹੈਗਾ ਉਹ ਇੱਕ ਤਾਂ ਪਹਿਲਾਂ ਘਰੋਂ ਨਿਕਲਦਾ ਹੋਇਆ ਹੀ ਬਹੁਤ ਪਰੇਸ਼ਾਨ ਕਰਦਾ ਸੀ ਉੱਠਦਾ ਹੀ ਨਹੀਂ ਸੀ ਹੁੰਦਾ ਅੱਜ ਨਹੀਂ ਜਾਣਾ ਕੱਲ ਚਾਹੂੰਗਾ ਅੱਜ ਨਹੀਂ ਜਾਣਾ ਕੱਲ ਚਾਹੂੰਗਾ ਇਦਾਂ ਹੀ ਕਰਦੇ ਕਰਦੇ ਹੁਣ 8-9 ਸਾਲ ਹੋ ਗਏ ਨੇ ਓਕੇ ਮਤਲਬ ਕਿਹੜੇ ਸਾਲ ਦੀ ਗੱਲ ਆ ਭੈਣ ਜੀ ਇਹ ਇਹ ਹੋਊਗੀ ਤਰੀਕਾ ਨੇ 2022 22 ਜੰਮੇ ਸੋ ਇਹ 2022 ਫਤੂ ਬਾਈ ਤੋਂ ਵਿੱਚ ਵੀ ਗੈਪ ਪਿਆ ਵਾ ਨਾ 2017 17 ਤੋਂ ਛੱਡਤਾ ਸੀ ਇਹ 2017 ਤੋਂ ਨਹੀਂ 18 6.70 18 6 ਦੇ ਵਿੱਚ ਸੀਗਾ ਜਿਹਨੇ ਛੱਡਤਾ ਸੀ ਵੈਸੇ 6 ਦੇ ਮੈਂ ਇਹਨੂੰ ਲਾਸਟ ਦੇ ਵਿੱਚ ਵੀ ਮਹੀਨੇ ਇੱਕ ਜਿਹਨੂੰ ਸਟੱਡੀ ਕਰਵਾ ਕੇ ਫਾਈਨਲ ਐਗਜ਼ਾਮ ਦਿਵਾਤੇ ਸੀਗੇ ਮੈਂ ਕਿਹਾ ਤੂੰ ਸਟੱਡੀ ਕਰਕੇ ਐਗਜ਼ਾਮ ਦੇਦੇ ਵੀ ਤੇਰੀ ਹੋ ਜੂਗੀ ਅੱਗੇ ਤੂੰ ਇੰਨਾ ਠੀਕ ਹੋ ਜਾਏਗਾ ਇਹ ਪੂਰਾ ਸਾਲ ਗਿਆ ਨੇ 18 ਚ ਨੇ ਹਾਂ ਛੱਡਤਾ ਸੀ ਛੱਡਤਾ ਸੀ ਲਗਭਗ ਹਨਾ ਤੇ ਫਿਰ ਇਹਨੇ ਉਦੋਂ ਵੀ ਇਹਦੇ ਕੋਲ 18 ਚ ਮੋਬਾਈਲ ਸੀਗਾ ਇਹਦੇ ਕੋਲੇ ਨਹੀਂ ਉਦੋਂ ਮੋਬਾਈਲ ਨਹੀਂ ਸੀ बस ਵੈਸੀ 2 ਮਿੰਟ ਜਿਵੇਂ ਸਾਡਾ ਮੋਬਾਈਲ ਲੈ ਲਿਆ ਥੋੜਾ ਜਿਹਾ ਉਦਾਂ ਉਂ ਚਲਾ ਲੈਂਦਾ ਸੀ ਪਰ ਪੜ ਲੈਂਦਾ ਸੀ ਬਹੁਤ ਵਧੀਆ ਤਰੀਕੇ ਨਾਲ ਮੈਨੂੰ 1 ਮਹੀਨੇ ਚ ਟੀਚਰਾਂ ਵੀ ਹੈਰਾਨ ਰਹਿ ਗਈਆਂ ਸੀ ਵੀ ਇਹਨੇ ਸਟੱਡੀ 1 ਮਹੀਨੇ ਦੇ ਵਿੱਚ ਕੰਪਲੀਟ ਕਰਕੇ ਐਡੇ ਵਧੀਆ ਪੇਪਰ ਦੇਤੇ ਹੂੰ 7 ਮਿੰਟ ਬਾਅਦ ਹਾਂਜੀ 6th ਦੇ 6th ਦੇ ਹਾਂਜੀ ਉਸ ਤੋਂ ਬਾਅਦ ਇਹਨੇ ਅਗਲੇ ਸਾਲ ਫਿਰ ਤਾਂ ਫੋਨ ਦੀ ਲੱਗਣਾ ਸ਼ੁਰੂ ਕਰਤਾ ਫੇਗੀ ਹੈ ਹੀ ਨਹੀਂ ਹੈਗਾ ਫੋਨ ਫਿਰ ਇਹਨੇ ਧੁੱਤ ਜਿੱਦ ਕਰਕੇ ਲੈ ਲਿਆ ਫੋਨ ਇਹਦੇ ਪਾਪਾ ਨੇ ਲਿਆ ਕੇ ਦਿੱਤਾ ਉਸ ਦਿਨ ਮੈਂ ਘਰੇ ਹੈ ਨਹੀਂ ਸੀਗੀ ਹੂੰ ਇਹਨੇ ਜਿੱਦ ਕੀਤੀ ਹੋਣੀ ਆ ਉਹਨਾਂ ਨੇ ਫੋਨ ਲੈ ਆ ਕੇ ਦਿੱਤਾ ਉਹ ਤੇ ਫਿਰ ਮੈਂ ਕਿਹਾ ਵੀ ਆਪਾਂ ਨੈਟ ਨਹੀਂ ਪਵਾਉਣਾ ਹੈਗਾ ਉਹਨੂੰ ਤੇ ਚਲੋ ਮਾੜੀ ਮੋਟਾ ਕੁਝ ਦੇਖਦਾ ਦੇਖੀ ਜਾਂਦਾ ਫਿਰ ਮੈਂ ਉਸ ਦਿਨ ਫੇਰ ਨਹੀਂ ਸੀਗੀ ਫਿਰ ਇਹਨੇ ਜਿੱਦ ਕਰਕੇ ਫੇਰ ਆਪਣੇ ਪਾਪਾ ਤੋਂ ਨੈਟ ਪਵਾ ਲਿਆ ਤੇ ਉਸ ਤੋਂ ਬਾਅਦ ਤਾਂ ਫਿਰ ਬਿਲਕੁਲ ਹੀ ਬਾਹਰ ਜਾਣਾ ਹੀ ਬੰਦ ਕਰ ਜਦੋਂ ਇੰਟਰਨੈਟ ਤੇ ਆ ਗਿਆ ਇਹ ਗੱਲ ਹੈਗੀ ਆ 19 ਦੀ ਹਾਂਜੀ 19 ਦੀ 19 ਦੀ ਗੱਲ ਆ ਠੀਕ ਆ ਤੇ ਇਹਦੇ ਪਾਪਾ ਕਿੱਥੇ ਨੇ ਹੋਣ ਉਹ ਕਿਤੇ ਬਾਹਰ ਗਏ ਹੋਏ ਨੇ ਅੱਜ ਅ ਕੱਲ ਤੱਕ ਘਰੇ ਸੀਗੇ ਆ ਨਾ ਲਈਆ ਵਸੇ ਕਹਿੰਦੇ ਸੀ ਡੇਢ ਦੋ ਘੰਟੇ ਚ ਆ ਜਾਣਾ ਮੈਂ ਦੋ ਭੈਣ ਭਰਾ ਨੇ ਇਹ ਹਨਾ ਨਹੀਂ ਤੈਨੂੰ ਨਹੀਂ ਤਿੰਨ ਨੇ ਦੋ ਬੇਟੀਆਂ ਨੇ ਇੱਕ ਬੇਟਾ ਹਾਂਜੀ ਦੋਨੇ ਬੇਟੀਆਂ ਤੋਂ ਵੱਡੀਆਂ ਵਾ ਦੋਨੋਂ ਇਹ ਛੋਟਾ ਵਾ ਹਾਂਜੀ ਇਹਨਾਂ ਵੱਡੀਆਂ ਸਕੂਲ ਸੀ ਤੋ ਉਹ ਵੀ ਛੱਡ ਕੇ ਸਰਕਾਰੀ ਚ ਆ ਗਿਆ ਚਲੋ ਸਰਕਾਰੀ ਦੇ ਵਿੱਚ ਵੀ ਬਹੁਤ ਵਧੀਆ ਪੜ੍ਹਾਈ ਸੀ ਤੂੰ ਉੱਥੇ ਵੀ ਬਹੁਤ ਵਧੀਆ ਪਾਸ ਹੋ ਗਿਆ ਸੀ ਹੁਣ ਕਰਦੇ ਫਿਰ ਇਹ ਹੁੰਦਾ ਸੀਗਾ ਵੀ ਜੇ ਹੁਣ ਮੈਂ ਚ ਲਗਾ ਕੇ ਰੱਖਦੀਆਂ ਵੀ ਐਡਮਿਸ਼ਨਾਂ ਵੀ ਦੇਣੀਆਂ ਨੇ ਫੀਸਾਂ ਵੀ ਦੇਣੀਆਂ ਨੇ ਹਰ ਮਹੀਨੇ ਵੀ ਜਾਂਦਾ ਵੀ ਹੈ ਨਹੀਂ ਫਿਰ ਉਹ ਘਰੇ ਫਿਰ ਲੜਾਈ ਹੁੰਦੀ ਸੀ ਇਹ ਜਾਂਦਾ ਹੈ ਨਹੀਂਗਾ ਵੀ ਸਾਰਾ ਦਿਨ ਫੀਸਾਂ ਭਰੀ ਚੱਲੋ ਮਨੇ ਇਹ ਆ ਜਿੱਦ ਕਰਨ ਲੱਗ ਜਾਂਦਾ ਸੀ ਹਾਂਜੀ ਔਰ ਜੇ ਤੁਸੀਂ ਨਹੀਂ ਦਿੰਦੇ ਹੁਣ ਵੀ ਮੰਨ ਲੋ ਰੀਚਾਰਜ ਤਾਂ ਮੁੱਕੀ ਜਾਂਦਾ ਹੁਣ ਇਹਦਾ ਵੀ ਹੁਣ ਵੀ ਮਹੀਨੇ ਦਾ ਤੋੜਾ-ਪੋੜੀ ਕਰ ਦੇਣੀ ਆ ਉਹ ਤੁਸੀਂ ਉੱਪਰ ਦੇਖਦੇ ਨਾ ਗੇਟ ਭੰਨਿਆ ਪਿਆ ਵਾ ਹਾਂ ਉਹ ਸਾਰਾ ਮੈਂ ਦੇਖਿਆ ਉਹ ਇਹਨੇ ਸਾਰਾ ਅਸੀਂ ਇੱਕ ਵਾਰੀ ਉਹਨੂੰ ਰੂਮ ਦੇ ਵਿੱਚ ਬੰਦ ਵੀ ਕਰਤਾ ਸੀਗਾ ਫੋਨ ਲੈ ਕੇ ਫਿਰ ਇਹਨੇ ਸਾਰਾ ਗੇਟ-ਬੂਟ ਭੰਨਤਾ ਫਿਰ ਹਰ ਚੀਜ਼ ਨੂੰ ਤੋੜਾ-ਪੋੜੀ ਚੱਦਰ ਇਹਨੇ ਬੈੱਡ ਦੀ ਚੱਦਰ ਸੜ ਦੇਣੀ ਗੱਦੇ ਚੱਕ ਦੇਣੇ ਉਹ ਵੀ ਗੱਲਾਂ ਸੀ ਨਾ ਆ ਪਹਿਲਾਂ ਦੀ ਗੱਲਾਂ ਦੱਸ ਦੇਈਆਂ ਮੈਂ ਵੀ ਡਰ ਉਹ ਨਹੀਂ ਸੀ ਕਿ ਜਿਲਾ ਬੱਸ ਤੇ ਬਾਅਦ ਤਾਂ ਕੀਤਾ ਮੈਂ ਬਾਅਦ ਹਾਂ ਫਿਰ ਹੌਲੀ-ਹੌਲੀ ਹੌਲੀ-ਹੌਲੀ ਥੋੜਾ ਜਿਹਾ ਫਿਰ ਟਿਕ ਟਿਕਣਾ ਸ਼ੁਰੂ ਹੋ ਗਿਆ ਪਰ ਫੋਨ ਨਹੀਂ ਛੱਡਿਆ ਮੈਂ ਉਹਨੇ ਹੁਣ ਕਹਿੰਦਾ ਸੀਗਾ ਮੈਂ ਸਕੂਲ ਜਾਣਾ ਵਾ ਮੈਂ ਟਿਊਸ਼ਨ ਜਾਣਾ ਮੈਨੂੰ ਪੜਾ ਦਿਓ ਤੇ ਫਿਰ ਅਸੀਂ ਮੈਂ ਇਹਨੂੰ ਪੁੱਛਦੀ ਵੀ ਚਲ ਤਨੂੰ ਸਕੂਲ ਦਿਖਾ ਲਿਆਨੀ ਆ ਕਿ ਚਲਾ ਜਾ ਸਕੂਲ ਪਰ ਗਿਆ ਹੀ ਨਹੀਂ ਫਿਰ ਮੇਰੀ ਗੱਲਾਂ ਨੂੰ ਇਗਨੋਰ ਕਰ ਦਿੰਦਾ ਵਾ ਕੋਈ ਗੱਲ ਨਹੀਂ ਤਾਂ ਮੈਂ ਹੁਣ ਇਹ ਹੁਣ ਮੈਂ ਅੱਜ ਕੱਲ ਦੀ ਇਹਦੀ ਤੋਰੀ ਤਿਆਰੀ ਕਰ ਲਈ ਤਾਂ ਮੇਰੇ ਕੱਲ ਦਾ ਹੁਣ ਮੈਨੂੰ ਕਹਿ ਰਿਹਾ ਵਾ ਟਿਊਸ਼ਨ ਲਗਾ ਦਿਓ ਮੈਨੂੰ ਟਿਊਸ਼ਨ ਲਗਾ ਦਿਓ ਕੋਈ ਗੱਲ ਨਹੀਂ ਮੈਂ ਪੜ ਲੂੰਗਾ ਕਿੰਨ ਕਿਤੇ ਭੇਜੋ ਨਾ ਉਹ ਮੋਬਾਈਲ ਤੇ ਕੀ ਕਰਦਾ ਇਹ ਜ਼ਿਆਦਾ ਜ਼ਿਆਦਾ ਪਤਾ ਨਹੀਂ ਵੈਸੇ ਤਾਂ ਗੇਮ ਵਗੈਰਾ ਖੇਡਦਾ ਵਾ ਜਾਂ ਖਾਣਾ ਵਗੈਰਾ ਖਾਂਦੇ ਹੇ ਉਲਟਾ ਚਸ਼ਮਾ ਦੇਖ ਲੈਂਦਾ ਵਾ ਬਸ ਇਹਨੇ ਚਲਾਣਾ ਮੋਬਾਈਲ ਹੀ ਆ ਮੇ ਪੁੱਤ ਸਹੀ ਦੱਸ ਦੇ ਕੋ ਮੋਬਾਈਲ ਦੇ ਵਿੱਚ ਤੂੰ ਕੀ ਦੇਖਦਾ YouTube ਵੇਖਦਾ ਇੱਕ PUBG ਖੇਡਦਾ ਜਾਂ ਕਿਹੜੀ ਆਨਲਾਈਨ ਗੇਮ ਕਿਹੜੀ ਚੱਲ ਰਹੀ ਜਣੀ ਅਲਾ ਫ੍ਰੀ ਫਾਇਰ ਕਿ ਜਿਹੜੀ ਖੇਡਦਾ ਹੁੰਦਾ ਸੀ 30 36 ਮੈਂ ਤਾਂ ਤੈਨੂੰ ਦੇਖਿਆ ਕਿੰਨੀ ਵਾਰੀ ਖੇਡਦਾ ਇਸ ਤੋਂ ਬਿਲਾ ਇਹ ਲੰਤਨਾ ਕੋਮੇ ਚੈਨ ਹੈ ਚਾਰਜ ਲਗਾ ਕੇ ਵੀ ਫੋਨ ਹੀ ਚਲਾਉਂਦਾ ਰਹਿੰਦਾ ਵਾ ਇਹ ਨਹੀਂ ਮੈਂ ਚਾਰਜ ਲਗਾਤਾ ਫੋਨ ਮੈਂ ਰੱਖਦਾ ਥੋੜੀ ਤੇ ਉੱਥੇ ਚੇਅਰ ਲਗਾਉਗਾ ਉੱਥੇ ਬੈਠਾ ਰਹੂਗਾ ਫੂ ਲਾਈਟ ਗਈ ਹੋਈ ਆ ਤਾਂ ਵੀ ਨਹੀਂ ਜਿੱਥੇ ਹਨਾ ਨੈਕਟ ਹੁੰਦਾ ਵਾ ਉੱਥੇ ਜਾ ਕੇ ਬਹਿ ਜਾਣਾ ਨੇ ਚਾਹੇ ਗਰਮੀ ਚੀ ਕੋ ਨਾ ਬਹਿਣਾ ਪਵੇ ਓਕੇ ਮੀਨਾ ਮਹੀਨਾ ਤਾਂ ਇਹ ਨੰਦਾ ਨਹੀਂ ਹੁਣ ਵੀ ਇਹ ਕੱਲ ਪਰਸ ਪਰਸੋਂ ਨਾ ਆਇਆ ਵਾ ਉਹ ਵੀ ਬੜੀ ਮੁਸ਼ਕਿਲ ਨਾਲ ਕਹਿ ਕੇ ਕਿਲਾ ਮਾਸ਼ੀਰ ਖਰਾਬ ਹੋ ਜੂਗਾ ਫਿਰ ਮੀਨੇ ਮੀਨੇ ਵਾਲ ਲਾਇਆ ਨਾ ਤਾਂ ਕੀ ਕਤੂ ਕਰਦਾ ਪੁੱਤੂ ਹੈ ਬਾਲਾਂ ਦੀ ਕਟਿੰਗ ਵਗੈਰਾ ਫਿਰ ਬਾਲਾਂ ਦੀ ਕਟਿੰਗ ਵੀ ਬਹੁਤ ਔਖੀ ਹੁਣ ਇਹਨੂੰ ਕਿਹਾ ਸੀ ਮੈਂ ਕਿ ਤੂੰ ਵਾਲ ਤਾਂ ਕਟਿੰਗ ਕਰਵਾ ਲੈਣਾ ਫਿਰ ਨਹਾ ਲਈ ਕੋਈ ਨਹੀਂ ਮੈਂ ਬਾਅਦ ਕਰਾ ਲੂੰਗਾ ਦੋਸਾ ਬਿਨਾਂ ਕਰਵਾ ਕੇ ਹੁੰਦਾ ਜਾ ਕੇ ਕਰਵਾ ਕੇ ਤਾਂ ਹੁੰਦਾ ਵਾ ਇਹ ਕਿਹਦੇ ਨਾਲ ਜਾਂਦਾ ਇਕੱਲਾ ਹੀ ਜਾਂਦਾ ਨਹੀਂ ਇਹਦੇ ਪਾਪਾ ਲੈ ਕੇ ਜਾਂਦੇ ਪਾਪਾ ਲੈ ਕੇ ਇਕੱਲਾ ਕਿਤੇ ਨਹੀਂ ਜਾਂਦਾ ਨਹੀਂ ਦਾਦਾ ਜੀ ਦਾ ਕੀ ਨਾਮ ਸੀ ਪਤਾ ਕੀ ਨਾਮ ਸੀ ਮਲ ਕਿੰਨਾ ਨਾਮ ਸੀ ਉਹਦਾ ਤਾਂ ਪਤਾ ਉਹ ਨਾਮ ਤੂੰ ਅੱਗੇ ਲੈ ਕੇ ਜਾਣਾ ਨਹੀਂ ਜੇ ਪਾਪਾ ਕਿਤਨਾ ਕਿਤੇ ਪਿੱਛੇ ਰਹਿ ਗਿਆ ਤਾਂ ਪਾਪੇ ਦੇ ਨਾਲ ਉਹਨਾਂ ਦੇ ਬੇਟੇ ਨੇ ਖੜਨਾ ਨਾ ਸਪੋਰਟ ਤੇ ਹੁਣ ਤੂੰ ਖੜੇਗਾ ਨਾ ਤੇ ਫਿਰ ਤੂੰ ਖੜੇਗਾ ਤਾਂ ਤੈਨੂੰ ਅੱਜ ਕੀ ਕਰਨਾ ਚਾਹੀਦਾ ਫਿਰ ਪੜ੍ਹਨਾ ਚਾਹੀਦਾ ਤੂੰ ਆਪਣੀ ਜ਼ਿੰਦਗੀ ਦੇ ਕਿੰਨੇ 7 ਸਾਲ 8 ਸਾਲ ਮੋਬਾਈਲ ਤੇ ਗਾਲ ਤੇ 19 ਦੇ ਵਿੱਚ ਤੈਨੂੰ ਮੋਬਾਈਲ ਮਿਲ ਗਿਆ ਸੀਗਾ 19 20 21 22 23 24 25 7ਵਾਂ ਸਾਲ ਚੱਲਦਾ 7 ਸਾਲ ਪੁੱਤ ਤੂੰ ਸਿਰਫ YouTube ਤੇ ਗੇਮਾਂ ਤੇ ਮੋਬਾਈਲ ਦੇ ਵਿੱਚ ਔਰ ਕਿੰਨੇ ਰੀਚਾਰਜ ਹੋ ਗਏ ਕਿੰਨੇ ਮੋਬਾਈਲ ਚੇਂਜ ਹੋ ਗਏ ਨੇ ਇੱਕ ਦੋ ਮੋਬਾਈਲ ਵੀ ਚੇਂਜ ਕੀਤੇ ਹੋਣੇ ਹਨਾ ਪਹਿਲਾਂ ਪਹਿਲਾਂ ਤਾਂ ਘਰੇ ਜਦੋਂ ਲੜਾਈ ਹੁੰਦੀ ਸੀ ਸ਼ਾਇਦ ਦੇ ਪਾਪਾ ਹੋਣੀ ਤੋੜ ਦੱਲੇ ਸੀ ਪਰ ਇਹ ਫੇਰ ਨਹੀਂ ਸੀ ਟਿਕਦਾ ਅੱਛਾ ਕੋਕੂ ਵੀ ਹਾਈਪਰ ਹੋ ਜਾਂਦੇ ਹੋਣੇ ਕਿਉਂਕਿ ਪਾਪਾ ਨੂੰ ਉਮੀਦ ਹੁੰਦੀ ਹੈ ਪੁੱਤ ਬੱਚੇ ਤੋਂ ਬਹੁਤ ਪਾਪਾ ਨੂੰ ਐ ਹੁੰਦਾ ਵੀ ਮੇਰਾ ਬੇਟਾ ਮੇਰੀ ਸਪੋਰਟ ਕਰੂ ਮੇਰੀ ਬਾਹਮ ਬਣੂ ਮੇਰੇ ਬਰਾਬਰ ਖੜੋ ਹੁਣ ਜਦੋਂ ਤੂੰ ਨਹੀਂ ਕਰੇਂਗਾ ਮੰਮਾ ਤਾਂ ਤੇਰੀ ਤੇਰੇ ਲਈ ਪਰਦਾ ਵੀ ਰੱਖ ਲੂ ਤੇਰੇ ਲਈ ਦੋ ਮਿੰਟ ਝੂਠ ਵੀ ਬੋਲ ਲੂ ਤੈਨੂੰ ਪਰ ਪਾਪਾ ਤਾਂ ਪੁੱਤ ਉਹਨਾਂ ਨੂੰ ਹੁੰਦਾ ਵੀ ਮੇਰਾ ਪੁੱਤ ਆ ਵੀ ਮੈਨੂੰ ਇਹਦੇ ਸਾਥ ਦੀ ਲੋੜ ਆਏ ਮੈਨੂੰ ਸਾਥ ਦੇਣ ਦੀ بجائے ਅੰਦਰ ਬੈਠਾ ਉਹਨੂੰ ਕਿੰਨਾ ਗੁੱਸਾ ਚੜਦਾ ਹੋ ਕਿੰਨੀ ਫ੍ਰਸਟ੍ਰੇਸ਼ਨ ਹੁੰਦੀ ਹੋਊਗੀ ਪਾਪਾ ਨੂੰ ਤੇਰੇ ਨੂੰ ਹੁੰਦੀ ਹੋਊ ਕਿ ਨਹੀਂ ਜੇ ਤੂੰ ਆਪਣੀ ਪਾਪਾ ਦੀ ਥਾਂ ਤੇ ਆਪਣੇ ਆਪ ਨੂੰ ਰੱਖ ਕੇ ਦੇਖ ਭੁਜੇ ਤੂੰ ਹੁੰਦਾ ਪਾਪਾ ਦੀ ਥਾਂ ਤੇ ਤੇ ਉਹ ਬੇਟਾ ਹੁੰਦਾ ਤੇ ਤੂੰ ਕੀ ਕਰਦਾ ਫਿਰ ਇਸ ਕਰਕੇ ਹੁਣ ਪੁੱਤ ਤੇਰੇ ਕੋਲੇ ਟਾਈਮ ਅਸੀਂ ਤੇਰੇ ਕੋਲ ਆਏ ਆ ਮम्मा ਨੇ ਵੀ ਤੇ ਨਾਲ ਦੇਣਾ ਆਪਾਂ ਉੱਥੇ ਚੱਲਦੇ ਆਂ ਟ੍ਰੀਟਮੈਂਟ ਸ਼ੁਰੂ ਕਰਾਵਾਂਗੇ ਟ੍ਰੀ ਇਹਦੇ ਚ ਕੀ ਟ੍ਰੀਟਮੈਂਟ ਕੀ ਆ ਪੁੱਤ ਟ੍ਰੀਟਮੈਂਟ ਸਿਰਫ ਇਨਾ ਵਾ ਤੇਰਾ ਬਿਹੇਵੀਅਰ ਆ ਜਿਹੜਾ ਉਹ ਸੋਸ਼ਲ ਹੋਊਗਾ ਥੋੜਾ ਬਾਹਰ ਨਿਕਲੇਗਾ ਮੋਬਾਈਲ ਨੂੰ ਛੱਡੇਗਾ ਹਨਾ ਹਸਪੀਟਲ ਦੇ ਵਿੱਚ ਆਪਾਂ ਜਾ ਕੇ ਦਵਾਈ ਲਵਾਂਗੇ ਦਵਾਈ ਨੇ 30% ਕੰਮ ਕਰਨਾ 70% ਕੰਮ ਕਰਨਾ ਤੁਹਾਡਾ ਮਾਹੌਲ ਉੱਥੇ ਤਰੀਰ ਕੇ ਬੱਚੇ ਨੇ ਤਰੀ ਇਹਦੇ ਉਹਨਾਂ ਨਾਲ ਤੂੰ ਬੈਠੇਗਾ ਗੱਲਾਂ ਕਰੇਗਾ ਖੇਡੇਗਾ ਫਿਜ਼ੀਕਲ ਗੇਮਾਂ ਖੇਡਾਂਗੇ ਆਪਾਂ ਐਦਾਂ ਦੀਆਂ ਚੀਜ਼ਾਂ ਹੋਣੀਆਂ ਪੁੱਤ ਔਰ ਤੂੰ ਦੇਖੀਂ ਆਪਣੇ ਆਪ ਹੀ ਐਕਟਿਵ ਹੋਣਾ ਤੇ ਕਿੰਨਾ ਬੂਸਟ ਹੋਣਾ ਤੂੰ ਕਿੰਨੀ ਖੁਸ਼ੀ ਮਿਲਣੀ ਹੈ ਤੈਨੂੰ ਤੂੰ ਆਪ ਕਹੇਗਾ ਵੀ ਅੰਕਲ ਮੈਂ ਬਹੁਤ ਵਧੀਆ ਤੂੰ ਥੈਂਕ ਯੂ ਕਰੇਗਾ ਵੀ ਅੰਕਲ ਥੈਂਕ ਯੂ ਤੁਸੀਂ ਮੈਨੂੰ ਇੱਥੇ ਲੈ ਕੇ ਆਏ ਤੈਨੂੰ ਮੈਂ ਇਹ ਸਮਝਾਇਆ ਸੀ ਕਿੰਨਾਂ ਲੈ ਤੁਸੀਂ ਮੇਰਾ ਇੱਕ ਸਾਲ ਹੋਰ ਖਰਾਬ ਕਰੀ ਜਾਂਦੇ ਜਦ ਮੈਂ ਤੁਹ ਕਹੀ ਜਾਂਦਾ ਮੈਨੂੰ ਸਕੂਲ ਲਗਾ ਦਿਓ ਮੈਂ ਚਲਾ ਜਾਊਂਗਾ ਮੇਰੇ ਇਦਾਂ ਕੋਈ ਆਸਾਨ ਕੰਮ ਨਹੀਂ ਹੈਗਾ ਪਹਿਲਾਂ ਤੂੰ ਆਪਣਾ ਸਰੀਰ ਸੈੱਟ ਕਰਨਾ ਰਹਿਣਾ ਹੁਣ ਤੈਨੂੰ ਸਾਬਤ ਕਰਨਾ ਪੈਣਾ ਅੱਗੇ ਤੈਨੂੰ ਕਿੰਨੀ ਵਾਰੀ ਇਹਨਾਂ ਨੇ ਮੌਕੇ ਦਿੱਤੇ ਉਦਾਂ ਹੀ ਮੌਕਾ ਦੇ ਦਿੰਦੇ ਸੀ ਹੁਣ ਇਸ ਵਾਰ ਤੇਰੇ ਦਾੜੀ ਆ ਗਈ ਹੁਣ ਤੂੰ ਵੱਡਾ ਹੋ ਗਿਆ ਹੁਣ ਤੈਨੂੰ ਵੀ ਇਮਤਿਹਾਨ ਦੇਣਾ ਪੈਣਾ ਤੂੰ ਇਹਨਾਂ ਦੇ ਇਮਤਿਹਾਨ ਪਾਸ ਕਰੇਂਗਾ ਫਿਰ ਹੀ ਤੈਨੂੰ ਸਕੂਲ ਲਾਉਣਗੇ ਹੁਣ ਪ੍ਰੋਮਿਸ ਪੱਕਾ ਨਾ ਹੁਣ ਇੱਥੇ ਜੀ ਸਾਡਾ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਆਂ ਪੀਐਸ ਬਾਗਾ ਜੀ ਸਾਡੇ ਜਿਨ੍ਹਾਂ ਨੇ ਇਸ ਪਰਿਵਾਰ ਦੇ ਨਾਲ ਰਾਸਤਾ ਕਰਵਾਇਆ ਸਾਡੇ ਨਾਲ ਸੰਪਰਕ ਕਰਵਾਇਆ ਕਿਉਂਕਿ ਭੈਣ ਹੁਣੀ ਬਹੁਤ ਲੰਬੇ ਸਮੇਂ ਤੋਂ ਚਾਹੁੰਦੇ ਸੀ ਵੀ ਸਾਡਾ ਬੇਟਾ ਕਿਸੇ ਨਾ ਕਿਸੇ ਤਰੀਕੇ ਠੀਕ ਹੋ ਜਵੇ ਤਾਂ ਫਿਰ ਕਿਸੇ ਨਾ ਕਿਸੇ ਤਰੀਕੇ ਇਹਨਾਂ ਨਾਲ ਸੰਪਰਕ ਹੋਇਆ ਗੱਲ ਹੋਈ ਕਿਸੇ ਨੇ ਅੱਗੇ ਸੁਨੇਹਾ ਇਹਨਾਂ ਤੇ ਕਰ ਪਹੁੰਚਾਇਆ ਵੀ ਆਪਾਂ ਮਨੁੱਖਤਾਰੀ ਸੇਵਾ ਪਰਿਵਾਰ ਚ ਗੱਲ ਕਰੀਏ ਤਾਂ ਫਿਰ ਇਹਨਾਂ ਨੇ ਬਾਗਾ ਸਾਹਿਬ ਨਾਲ ਗੱਲ ਕੀਤੀ ਬਾਗੇ ਬਾਈ ਨੇ ਸਾਨੂੰ ਵੀਡੀਓ ਭੇਜੀ ਤਾਂ ਫਿਰ ਜਦ ਅਸੀਂ ਗੱਲ ਕੀਤੀ ਭੈਣ ਹੁਣੀ ਫਿਰ ਸਾਨੂੰ ਮਿਲਣ ਆਏ ਉੱਥੇ ਬਾਕੀ ਬਾਈ ਉਹਨਾਂ ਦੇ ਨਾਲ ਹੀ ਤੇ ਇਹਨਾਂ ਨੇ ਆ ਕੇ ਸਾਨੂੰ ਸਾਰੀ ਗੱਲ ਦੱਸੀ ਵੀ ਮੇਰਾ ਬੇਟਾ ਵੀ 6-7 ਸਾਲਾਂ ਤੋਂ ਅੰਦਰ ਹੀ ਬੈਠਾ ਰੂਮ ਦੇ ਵਿੱਚ ਵੀ ਪੰਨਾ ਤੋੜੀ ਕਰਨ ਲੱਗ ਗਿਆ ਆਂਦਾ ਆਪਣਾ ਨੁਕਸਾਨ ਕਰਨ ਲੱਗ ਗਿਆ ਆਂਦਾ ਜੀ ਉਹਨੂੰ ਅਸੀਂ ਮੋਬਾਈਲ ਨਹੀਂ ਦਿੰਦੇ ਜਾਂ ਰੀਚਾਰਜ ਨਹੀਂ ਕਰਾਉਂਦੇ ਸਕੂਲੇ ਨਹੀਂ ਜਾਂਦਾ 2119 ਦਾ ਜਿਵੇਂ 18 ਜੀ ਲਗਭਗ ਕਿੰਨੇ ਪੜ੍ਹਾਈ ਬੰਦ ਕਰਤੀ ਸੀ ਉਸ ਤੋਂ ਬਾਅਦ ਇਹ ਪੜ੍ਹਨ ਵੀ ਨਹੀਂ ਗਿਆ ਸਕੂਲੇ ਤੇ ਅੱਜ ਇਹ ਪਲੱਸ 1 ਦੇ ਵਿੱਚ ਜਾਂ ਪਲੱਸ 2 ਦੇ ਵਿੱਚ ਹੋਣਾ ਸੀ ਜੇ ਲਗਾਤਾਰ ਸਕੂਲ ਜਾ ਰਿਹਾ ਹੁੰਦਾ ਅੱਜ ਇਹ ਕਾਲਜ ਜਾਣ ਦੀ ਤਿਆਰੀ 'ਚ ਹੋਣਾ ਸੀ ਅੱਜ ਇਹ ਬੱਚਾ ਆਪਣੇ ਫਿਊਚਰ ਦੇ ਵਾਸਤੇ ਉਹ ਲਾਸਟ ਵਾਲਾ ਜਿਹੜਾ ਸਟੱਡੀ ਦਾ ਸਟੈਪ ਆ ਉਹ ਲੈਣ ਲਈ ਤਿਆਰ ਹੋਣਾ ਸੀ ਪਰ ਇਹਨਾਂ ਮੋਬਾਈਲਾਂ ਨੇ ਇਹਨਾਂ ਇੰਟਰਨੈਟ ਦੀ ਦੁਨੀਆ ਨੇ ਅੱਜ ਸਾਡੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰਕੇ ਧਰਤੀਆਂ ਇਸ ਕਰਕੇ ਉਹਨਾਂ ਮਾਪੇ ਲਈ ਵੀ ਇਹ ਸੁਨੇਹਾ ਬਾ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਸਿਰਫ ਇਸ ਕਰਕੇ ਮੋਬਾਈਲ ਦੇ ਦਿੰਦੇ ਆ ਵੀ ਚੱਲ ਕੋਈ ਨਾ ਟਿਕ ਜੂਗਾ ਕੁਈ ਨਾ ਦਾ ਮਨ ਲੱਗ ਜਾਂਦਾ ਸੀ ਕੰਮ ਕਰਨਾ ਬੱਚੇ ਨੂੰ ਮੋਬਾਈਲ ਲਾ ਕੇ ਦੇ ਦੋ ਇਹ ਬਹੁਤ ਖਤਰਨਾਕ ਬਿਮਾਰੀ ਆ ਆਉਣ ਵਾਲੇ ਸਮੇਂ ਚ ਜਿੰਨੀਆਂ ਵੱਡੀਆਂ ਤੇ ਭਿਆਨਕ ਬਿਮਾਰੀਆਂ ਵਾ ਉਹਨਾਂ ਸਾਰੀਆਂ ਬਿਮਾਰੀਆਂ ਤੋਂ ਵੱਡੀ ਤੇ ਖਤਰਨਾਕ ਬਿਮਾਰੀ ਮੋਬਾਈਲ ਦੀ ਐਡਿਕਸ਼ਨ ਮੰਨੀ ਜਾਇਆ ਕਰੂਗੀ ਇਹ ਅੱਜ ਤੋਂ 10 ਸਾਲਾਂ ਬਾਅਦ ਇਹਦੇ ਵਾਸਤੇ ਰੀ ਹੈਵ ਸਟੇਸ਼ਨ ਬਣਨਗੇ ਇਦਾਂ ਦੇ ਸੈਂਟਰ ਬਣਨਗੇ ਵੀ ਉੱਥੇ ਬੱਚਿਆਂ ਨੂੰ ਰੱਖਿਆ ਜਾਇਆ ਕਰੂ ਜਿਵੇਂ ਹੁਣ ਚਿੱਟਾ ਛਡਾਉਣ ਲਈ ਆਪਾਂ ਕਹਿੰਦੇ ਨਾ ਵੀ ਬੱਚੇ ਨੂੰ ਸੈਂਟਰ ਭੇਜ ਦਿੰਨੇ ਆ ਮੋਬਾਈਲਾਂ ਤੋਂ ਖੜਾ ਛਡਾਉਣ ਲਈ ਵੀ ਇਦਾਂ ਦੇ ਹਾਲਾਤ ਬਣ ਜਾਣੇ ਆਉਣ ਵਾਲੇ ਸਮੇਂ ਤੇ ਇਸ ਕਰਕੇ ਬੇਨਤੀ ਆ ਭੈਣੋ ਤੇ ਭਰਾਵੋ ਅੱਜ ਹੀ ਆਪਾਂ ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਪਰਹੇਜ਼ ਰੱਖੀਏ ਬੱਚਿਆਂ ਨੂੰ ਦੂਰ ਰੱਖੀਏ ਬੱਚੇ ਰੀਅਲ ਜ਼ਿੰਦਗੀ ਰੀਅਲ ਲੋਕਾਂ ਨੂੰ ਦੇਖਣ ਬਾਤਾਂ ਕਹਾਣੀਆਂ ਸੁਣਨ ਸਾਖੀਆਂ ਸੁਣਨ ਗੁਰੂ ਦੀ ਜਾਂ ਸਾਡੇ ਉਹਨਾਂ ਯੋਧਿਆਂ ਦੀਆਂ ਬਾਰਾ ਸੁਣਨ ਨਾ ਕਿ ਕਾਰਟੂਨ ਅਚਾਰ ਸ਼ਮਾਕਣੀ ਕਿਹੜਾ ਇਹਦੀਆਂ ਚੀਜ਼ਾਂ ਨਾ ਦੇਖਣ ਤੇ ਅੱਜ ਅਸੀਂ ਇਸ ਬੱਚੇ ਨੂੰ ਇਹਦੀ ਅਸੀਂ ਇਹਦਾ ਫੇਸ ਇਹਦੀ ਆਈਡੈਂਟੀਟੀ ਇਹ ਸਾਰੀਆਂ ਚੀਜ਼ਾਂ ਅਸੀਂ ਇਸ ਕਰਕੇ ਬਲਰ ਕੀਤੀਆਂ ਵੀ ਇਹਨੇ ਬੱਚੇ ਨੇ ਆਪਣਾ ਜੀਵਨ ਚੱਗੇ ਵਧਣਾ ਇਸ ਬੱਚੇ ਨੇ ਇੱਕ ਦਿਨ ਆਫੀਸਰ ਬਣਨਾ ਇਸ ਬੱਚੇ ਨੇ ਇੱਕ ਦਿਨ ਕੋਈ ਚੰਗਾ ਬਿਜ਼ਨਸਮੈਨ ਬਣਨਾ ਇਸ ਕਰਕੇ ਅਸੀਂ ਇਹਦੀ ਆਈਡੈਂਟੀਟੀ ਹੈ ਜਿਹੜੀ ਇਹਦਾ ਅਸੀਂ ਇਹਨੂੰ ਸਾਰੀ ਡਿਸਕਲੋਜ਼ ਨਹੀਂ ਕਰ ਰਹੇ ਪਰ ਇਹ ਸੁਨੇਹਾ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵੀ ਆਪਣੇ ਬੱਚਿਆਂ ਵੱਲ ਧਿਆਨ ਦਿਓ ਆਪਣੇ ਬੱਚਿਆਂ ਦੇ ਆਉਣ ਵਾਲੇ ਸਮੇਂ ਵਿੱਚ ਆਉਣ ਵਾਲੇ ਜੀਵਨ ਵਿੱਚ ਜਰੂਰ ਇਹਨਾਂ ਚੀਜ਼ਾਂ ਤੇ ਅਮਲ ਕਰੋ ਤੁਹਾਡੀ ਕੀਤੀ ਅਰਦਾਸ ਖਾਲੀ ਨਹੀਂ ਜਾਣੀ ਇਸ ਮਾਂ ਦੀ ਇਸ ਦਾਦੀ ਦੀ ਜਿਹੜੀ ਪੀੜਾ ਵਾ ਉਹਨੂੰ ਮਹਿਸੂਸ ਜਰੂਰ ਕਰਿਓ ਇਸ ਘਰ ਦੀ ਉਸ ਪੀੜਾ ਨੂੰ ਮਹਿਸੂਸ ਕਰਿਓ ਵੀ ਕਿੰਨੇ ਦੁਖੀ ਨੇ ਆਪਣੇ ਬੱਚੇ ਨੂੰ ਲੈ ਕੇ ਇਕਲੋਤਾ ਪੁੱਤਾਂ ਨਾ ਨਾ ਤਾਂ ਉਹ ਇਹਨਾਂ ਜ਼ਬਰਦਸਤੀ ਕਰ ਸਕਦੇ ਆ ਤੇ ਨਾ ਉਸ ਬੱਚੇ ਨੂੰ ਉਹ ਬਦਲ ਪਾ ਰਹੇ ਆ ਕਿੰਨੀ ਤਕਲੀਫ ਚ ਹੋਊਗੀ ਉਹ ਮਾਂ ਜਦੋਂ ਦੂਸਰੇ ਬੱਚਿਆਂ ਨੂੰ ਦੇਖਦੀ ਹੋ ਜਿਹੜੇ ਇਹਦੇ ਨਾਲ ਪੜ੍ਹਦੇ ਸੀ ਜਿਹੜੇ ਵੱਡੀਆਂ ਕਲਾਸਾਂ 'ਚ ਅੱਜ ਇੱਥੇ ਮੋਟਰਸਾਈਕਲਾਂ ਤੇ ਗੇੜੇ ਮਾਰਦੇ ਆ ਨਿੰਗਦੇ ਆ ਕਰਦੇ ਆ ਤੇ ਉਹ ਮਾਂ ਨੂੰ ਕਿਵੇਂ ਲੱਗਦਾ ਹੋਊ ਵੀ ਮੇਰਾ ਪੁੱਤ ਵੀ ਐ ਹੋਣਾ ਸੀ ਉਹ ਦਾਦੀ ਨੂੰ ਕਿਵੇਂ ਲੱਗਦਾ ਹੋਊ ਉਹ ਇਲਾਕੇ ਦੇ ਵਿੱਚ ਇੱਕ ਚੰਗਾ ਵਪਾਰੀ ਸੀ ਉਹ ਤਾਂ ਇਸ ਦੁਨੀਆ ਤੋਂ ਚਲਾ ਗਿਆ ਪਰ ਉਹਦੇ ਪੁੱਤਰੇ ਨੇ ਅੱਗੇ ਉਹਦੀ ਲੈਗਸੀ ਨੂੰ ਵਧਾਉਣਾ ਸੀ ਤੇ ਉਹ ਬੱਚਾ ਗਿਮਾਚ ਮੋਬਾਈਲ ਦੀ ਦੁਨੀਆ ਚ ਇੰਟਰਨੈਟ ਦੀ ਦੁਨੀਆ ਚ ਖੋ ਗਿਆ ਕਿਤਨਾ ਕਰਿਓ ਅਰਦਾਸ ਇਸ ਪਰਿਵਾਰ ਲਈ ਇਸ ਬੱਚੇ ਲਈ ਇਸ ਬੱਚੇ ਦੇ ਭਵਿੱਖ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ